ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੋਹਾਲੀ ਤੋਂ, ਜਿੱਥੇ ਕਿ ਮੋਹਾਲੀ ਦੇ ਵਿੱਚ ਇੱਕ ਜੇਠ ਆਪਣੀ ਭਰਜਾਈ ਦੇ ਨਾਲ ਗਲਤ ਹਰਕਤਾਂ ਕਰਦਾ ਸੀ ਤੇ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰਨ ਲੱਗਿਆ ਸੀ, ਤਾਂ ਜਦੋਂ ਅੱਗੋਂ ਭਰਜਾਈ ਨੇ ਇਸ ਚੀਜ਼ ਦਾ ਵਿਰੋਧ ਕੀਤਾ ਤਾਂ ਦੱਸਿਆ ਜਾ ਰਿਹਾ ਹੈ ਕਿ ਜੇਠ ਨੇ ਗੁੱਸੇ ਵਿੱਚ ਆਣ ਕੇ ਗੋਲੀ ਮਾਰ ਕੇ ਆਪਣੀ ਭਰਜਾਈ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਮੌਕੇ ਤੋਂ ਸਬੂਤ ਮਿਟਾਉਣ ਦੀ ਕੋਸ਼ਿਸ਼ ਵੀ ਜਿਹੜੀ ਉਸ ਜੇਠ ਵੱਲੋਂ ਕੀਤੀ ਗਈ ਹੈ ਤੇ ਨਾਲ ਉਸ ਦੇ ਮਾਪੇ ਨੇ ਵੀ ਉਸ ਦਾ ਸਾਥ ਦਿੱਤਾ। ਜਿਸ ਤੋਂ ਬਾਅਦ ਜਦੋਂ ਪੁਲਿਸ ਪਹੁੰਚਦੀ ਹੈ ਘਰ ਤਾਂ ਉਹਨਾਂ ਨੂੰ ਕੋਈ ਹੋਰ ਕਹਾਣੀ ਦੱਸ ਕੇ ਇਸ ਮਾਮਲੇ ਦੇ ਵਿੱਚੋਂ ਧਿਆਨ ਪੁਲਿਸ ਦਾ ਭਟਕਾਉਣ ਦੀ ਕੋਸ਼ਿਸ਼ ਜਿਹੜਾ ਪੂਰਾ ਪਰਿਵਾਰ ਕਰਦਾ ਹੈ। ਪਰ ਜਦੋਂ ਪਰਿਵਾਰ ਦੀ ਬਰੀਕੀ ਦੇ ਨਾਲ ਜਾਂਚ ਕੀਤੀ, ਇਸ ਮਾਮਲੇ ਦੀ ਪੂਰੀ ਬਰੀਕੀ ਦੇ ਨਾਲ ਜਾਂਚ ਪੁਲਿਸ ਨੇ ਕੀਤੀ ਤਾਂ ਮਾਮਲਾ ਕੁਝ ਹੋਰ ਹੀ ਨਿਕਲਿਆ। ਜਦੋਂ ਪਤਾ ਲੱਗਿਆ ਕਿ ਜੇਠ ਨੇ ਹੀ ਆਪਣੀ ਭਰਜਾਈ ਦਾ ਕਤਲ ਕੀਤਾ ਹੈ ਤਾਂ ਪੁਲਿਸ ਨੇ ਜੇਠ ਸਮੇਤ ਉਸਦੇ ਮਾਂ-ਬਾਪ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਉਸਦੇ ਕੋਲ ਤੋਂ ਜੋ ਰਿਵਾਲਵਰ ਜਿਸ ਦੇ ਨਾਲ ਉਸਨੇ ਗੋਲੀ ਮਾਰੀ ਸੀ, ਉਹ ਵੀ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਮਾਮਲਾ ਦਰਜ ਕਰਕੇ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਇਸ ਨੂੰ ਲੈ ਕੇ ਮੌਕੇ ਤੇ ਡੀਐਸਪੀ ਹਰਸਿਮਰਤ ਸਿੰਘ ਬੱਲ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਬੱਲ ਸਾਹਿਬ, ਨਾਨੂ ਮਾਜਰੇ ਇੱਕ ਲੇਡੀ ਦਾ ਮਰਡਰ ਹੋਇਆ, ਉਹਦੇ ਮਾਮਲੇ ਦੇ ਵਿੱਚ ਪੁਲਿਸ ਨੇ ਹੁਣ ਤੱਕ ਕੀ ਐਕਸ਼ਨ ਲਿਆ, ਮੁਲਜ਼ਮ ਫੜੇ ਗਏ ਤੇ ਕਿੰਨੇ ਮੁਲਜ਼ਮ ਬਣਾਏ?
ਇਹ ਸਵਾਤੀ ਨਾਮ ਦੀ ਮ੍ਰਿਤਕਾ ਹੈ, ਜਿਹਦੇ ਵਾਈਫ ਆਫ ਸ਼ਿਵਮ ਨਾਨੂ ਮਾਜਰੇ, ਪਿੱਛੋਂ ਇਹ ਮੁਰਾਦਾਬਾਦ ਦੇ ਰਹਿਣ ਵਾਲੇ ਸੀਗੇ। ਇਹਦਾ ਕਤਲ ਹੋਇਆ ਸੀਗਾ ਤੇ ਕਤਲ ਇਹਦੇ ਜੇਠ ਰਜੀਵ ਨੇ ਕੀਤਾ ਤੇ ਇਹਨੂੰ ਸੀਮਾ ਤੇ ਸ਼ਾਮ ਜਿਹੜੇ ਹੈ, ਇਹਨਾਂ ਨੇ ਕੀ ਕਹਿੰਦੇ, ਜਦੋਂ ਇਹ ਕਤਲ ਹੋਇਆ ਹੈ, ਉਹਦਾ ਸਾਰਾ ਹਸ਼ਅਪ ਕਰਨ ਦੇ ਚੱਕਰ ਦੇ ਵਿੱਚ ਸਾਰੇ ਉੱਥੋਂ ਖੂਨ ਵਗੈਰਾ ਸਾਰਾ ਸਾਫ਼ ਕਰਕੇ ਤੇ ਇਹ ਜਾਣ ਕੇ ਇਹ ਸ਼ੋਅ ਕਰਦੇ ਸੀ ਵੀ ਇਹ ਐਵੇਂ ਬੈਟਰੀ ਬਲਾਸਟ ਹੋਈ ਹੈ। ਸੋ ਇਹਦੇ ਵਿੱਚ ਅਸੀਂ ਮੁਕੱਦਮਾ ਨੰਬਰ 238 ਦਰਜ ਕੀਤਾ ਹੈ, ਜਿਹਦੇ 'ਚ 103/1, 61/2 ਤੇ BNS ਤੇ 2554 59 ਆਰਮਜ਼ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਸੀ।
ਕਾਰਨ ਕੀ ਸੀ?
SHO Sohana Jaspreet Singh Kahlon, ਜੋ ਕਿ ਮੇਰੇ ਨਾਲ ਬੈਠੇ ਆ, ਇਹਨਾਂ ਨੇ ਸਾਰਾ ਕੇਸ ਨੂੰ ਬੜੀ ਮੁਸਤੈਦੀ ਨਾਲ ਬੜੀ ਜਲਦੀ ਹੀ ਹੱਲ ਕੀਤਾ ਹੈ, ਜਿਹਦੇ ਵਿੱਚ ਤਿੰਨੋਂ ਮੁਲਜ਼ਮ ਵੀ ਸਾਡੇ ਫੜੇ ਗਏ ਆ।
ਬੱਲ ਸਾਹਿਬ, ਕਾਰਨ ਕੀ ਰਿਹਾ ਇਹਦੇ ਵਿੱਚ ਕਤਲ ਦਾ? ਮਤਲਬ ਐਡਾ ਜਿਹੜਾ ਗੋਲੀ ਮਾਰਤੀ ਗਈ ਭਰਜਾਈ ਨੂੰ?
ਹਾਂਜੀ, ਉਹਦੇ ਵਿੱਚ ਜਿਹੜਾ ਕਾਰਨ ਬੇਸਿਕਲੀ ਇਹ ਸੀ ਵੀ ਉਹਨੂੰ ਰਜੀਵ ਜਿਹੜਾ ਸੀ ਸਵਾਤੀ ਨੂੰ ਛੇੜਦਾ ਸੀ ਤੇ ਉਹ ਉਹਦਾ ਵਿਰੋਧ ਕਰਦੀ ਸੀ, ਜਿਹਦੇ ਕਰਕੇ ਉਹਨੇ ਜਦੋਂ ਉਹਦੇ ਕੋਲ ਨਾ ਜ਼ੋਰ ਚੱਲਿਆ ਤੇ ਉਹਨੇ ਇਹ ਕੰਟਰੀ ਮੇਡ ਪਿਸਟਲ ਹੈ ਜਿਹੜਾ 32 ਬੋਰ, ਤੇ ਉਹਦੇ ਇਹਨੇ ਫਾਇਰ ਨਾਲ ਉਹਦੇ ਕੀ ਕਹਿੰਦੇ ਉਹਨੂੰ ਗੋਲੀ ਮਾਰ ਦਿੱਤੀ ਸੀ।
ਤੇ ਜਦ ਕਿ ਜਿਹੜੇ ਸ਼ਾਮ ਤੇ ਸੀਮਾ ਹੈ, ਇਹਨਾਂ ਨੇ ਜਾਣਬੁੱਝ ਕੇ ਇਹਨੂੰ ਹੋਰ ਰੰਗਤ ਦੇਣ ਦੇ ਮਾਰਿਆਂ ਨੇ ਕਿਹਾ ਵੀ ਇਹ 'ਤੇ ਬੈਟਰੀ ਬਲਾਸਟ ਹੋਇਆ, ਇਹਦੇ ਵਿੱਚ ਅਸੀਂ ਕੋਈ, ਕਿਉਂਕਿ ਪਰਿਵਾਰਕ ਮਸਲਾ ਸੀ ਤੇ ਇਹਨੂੰ ਹਸ਼ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਸੀ।
ਸਰ, ਜਾਣਕਾਰੀ ਮਿਲੀ ਆ ਹੁਣ ਤੱਕ ਪਿਸਟਲ ਲੈ ਕੇ ਕਿੱਥੋਂ ਆਇਆ ਤੇ ਕਿਵੇਂ ਪਹੁੰਚਿਆ ਪਿਸਟਲ?
ਹਾਂ, ਕੀ ਕਹਿੰਦੇ, ਇਹ ਯੂਪੀ ਤੋਂ ਇਹਨੇ ਪ੍ਰੋਕਿਉਰ ਕੀਤਾ ਸੀਗਾ ਤੇ ਜਿਹਦੇ ਕਰਕੇ ਇਹ ਉੱਥੋਂ ਹੀ ਇਹਦੀ ਅਸੀਂ ਡਿਟੇਲ ਪੁੱਛਗਿੱਛ ਕਰ ਰਹੇ ਹਾਂ ਜੀ।